ਤੀਜੀ ਅਸ਼ਟਪਦੀ ਵੀ ਸਿਆਪਾ ਦੇਖ ਕੇ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ।
ਇਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਕਾਫੀ ਮਹੱਲਾ ਪਹਿਲਾ ਘਰ ਅੱਠਵਾਂ ਅਸ਼ਟਪਦੀਆ। ਜੈਸੇ ਗੋਇਲ ਗੋਇਲੀ।
ਇਹ ਕਾਫੀ ਛੰਦ ਹੈ, ਉਚਾਰਨ ਕਰਦੇ ਪਹਿਲੇ ਪਾਤਸ਼ਾਹ ਅੱਠਵੇਂ ਘਰ ਸੁਰਤਾਲ 'ਚ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਅਸ਼ਟਪਦੀਆਂ ਹੈ ਬਾਣੀ ਅੱਠ ਅੱਠ ਪੌੜੀ ਵਾਲੀਆਂ।
ਜੈਸੇ ਗੋਇਲ ਗੋਇਲੀ।
ਜਾਗੋ ਜਾਗੋ ਸੁੱਤਿਓ ਚੱਲਿਆ ਬਣਜਾਰਾ। ਇਹ ਟੇਕ ਰੱਖ ਕੇ ਉਚਾਰਨ ਕਰਦੇ ਹੈ, ਜਾਗਣ ਵਾਲੇ ਆਪਣੇ ਆਪ ਨੂੰ ਜਾਗਦੇ ਦਿਮਾਗ ਵਾਲੇ ਮੰਨਣ ਵਾਲੇ ਜੀਵੋ ਜਾਗ ਪਓ ਗਿਆਨ ਅਵਸਥਾ 'ਚ। ਇਹ ਜੀਵ ਵੀ ਬਣਜਾਰਾ ਸੰਸਾਰ ਦੇ ਵਿੱਚੋਂ ਚੰਗੇ ਮੰਦੇ ਕਰਮ ਕਰਕੇ ਪਰਲੋਕ ਨੂੰ ਚੱਲਿਆ ਹੈ।
ਜੈਸੇ ਗੋਇਲ ਗੋਇਲੀ।
ਜੈਸੇ ਗੋਇਲ ਗੋਇਲੀ ਜਿਸ ਪ੍ਰਕਾਰ ਹੈ, ਜਦੋਂ ਜਿਸ ਇਲਾਕੇ 'ਚ ਮੀਂਹ ਨਾ ਪਵੇ ਉੱਥੋਂ ਲੋਕ ਦਰਿਆਵਾਂ ਦੇ ਕਿਨਾਰਿਆਂ 'ਤੇ ਆਪਣੇ ਗਊਆਂ ਆਦਿਕਾਂ ਨੂੰ ਲੈ ਕੇ ਚਲੇ ਜਾਂਦੇ ਹੈ। ਗੋਇਲ ਤਾਂ ਗਊਆਂ ਦਾ ਨਾਮ ਹੈ, ਗੋਇਲੀ ਗਊਆਂ ਵਾਲੇ ਦਾ ਨਾਮ ਹੈ। ਜਿਸ ਪ੍ਰਕਾਰ ਗਊਆਂ ਵਾਲੇ ਗੋਇਲ ਗਊਆਂ ਨੂੰ ਲੈ ਕੇ ਦਰਿਆਵਾਂ ਦੇ ਕਿਨਾਰੇ ਤੇ ਚਲੇ ਜਾਂਦੇ ਹੈ, ਉਹਦਾ ਨਾਮ ਗੋਲ ਵਾਸਾ ਕੱਟਣਾ ਹੈ। ਉਹ ਜਿੰਨਾ ਚਿਰ ਵਰਖਾ ਨਹੀਂ ਹੁੰਦੀ ਓਨਾ ਚਿਰ ਦਰਿਆਵਾਂ ਤੇ ਕੱਖ ਆਖ ਚਾਰਦੇ ਹੈ, ਤੇ ਜੇ ਉੱਥੇ ਮੇਰ ਕਰਕੇ ਬਹਿ ਜਾਣ ਤਾਂ ਉੱਥੇ ਕੌਣ ਰਹਿਣ ਦਿੰਦਾ, ਉੱਥੋਂ ਕੱਢ ਦਿੰਦੇ ਉਹਨਾਂ ਲੋਕਾਂ ਨੂੰ। ਇਸੇ ਪ੍ਰਕਾਰ ਮਹਾਰਾਜ ਸਾਹਿਬ ਕਹਿੰਦੇ ਹਨ,
ਜੈਸੇ ਗੋਇਲ ਗੋਇਲੀ।
ਇਹ ਗਊਆਂ ਕੌਣ ਹੈ? ਸਰੀਰ ਜਿਹੜੇ ਸੂਖਮ ਸਥੂਲ ਕਾਰਨ, ਇਹ ਗਊਆਂ ਦੀ ਨਿਆਈਂ ਹੈ। ਤੇ ਗੋਇਲੀ ਗਊਆਂ ਵਾਲੇ ਕੌਣ? ਜੀਵ ਆਤਮਾ। ਇਹ ਜੀਵ ਆਤਮਾ ਜਿਹੜੇ ਹਨ ਇਹ ਗੋਲ ਵਾਸਾ ਕੱਟਣ ਵਾਸਤੇ ਸੰਸਾਰ ਵਿੱਚ ਆਏ ਹੈ। ਤੈਸੇ ਇਸੇ ਪ੍ਰਕਾਰ ਦਾ ਸੰਸਾਰ ਹੈ।
ਤੈਸੇ ਸੰਸਾਰਾ।
ਦੇਹਾਂ ਰੂਪੀ ਗਊਆਂ ਨੂੰ ਲੈ ਕੇ ਜੀਵ ਸੰਸਾਰ ਵਿੱਚ ਆਏ ਹੈ।
ਕੂੜ ਕਮਾਵ ਹੈ ਆਦਮੀ।
ਇਹ ਆਦਮੀ ਆਦਮ ਤੋਂ ਔਲਾਦ ਹੋਣੇ ਕਰਕੇ ਆਦਮੀ ਕਹਾਉਂਦੇ ਹੈ। ਜੇ ਦਮ ਆਇਆ ਤਾਂ ਆਦਮੀ ਹੈ, ਨਹੀਂ ਤਾਂ ਮੁਰਦਾ ਹੈ। ਹਮ ਆਦਮੀ ਇੱਕਦਮ ਹੀ ਮੋਹਲਤ ਮੌਤ ਨ ਜਾਣਾ। ਇਹ ਕੂੜ ਝੂਠ ਦੀ ਕਮਾਈ ਕਰਦੇ ਆਦਮੀ ਜਿਹੜੇ ਜੀਵ ਹਨ।
ਬੰਦ ਹੈ ਘਰ ਬਾਰਾ।
ਇਹ ਬੰਨੀ ਬੈਠੇ ਮੇਰਾ ਘਰ ਹੈ, ਮੇਰਾ ਬਾਰ ਹੈ। ਇਹ ਕੂੜ ਦੀ ਕਮਾਈ ਕਰਦੇ ਹਨ, ਘਰ ਬਾਰਾਂ ਵਿੱਚ ਬੱਝੇ ਰਹਿੰਦੇ ਹੈ। ਘਰ ਸਰੀਰ 'ਚ ਤੇ ਬਾਹਰ ਇੰਦਰੀਆਂ 'ਚ ਬੱਝੇ ਰਹਿੰਦੇ ਹੈ। ਬੰਦ ਹੈ ਘਰ ਬਾਰ। ਇਸ ਪ੍ਰਕਾਰ ਮੇਰਾ ਇਹ ਘਰ ਹੈ, ਮੇਰਾ ਬੂਹਾ ਹੈ, ਦਰਵਾਜ਼ਾ ਹੈ, ਕਿਉਂ ਬੰਨ੍ਹਦੇ ਹੋਏ ਇਸ ਪ੍ਰਕਾਰ ਸਾਧ ਸੰਗਤ ਜੀ ਅੰਤ ਨੂੰ ਬੱਝ ਜਾਂਦੇ ਹੈ। ਘਰ ਸਰੀਰ ਵਿੱਚ, ਬਾਹਰ ਇੰਦਰੀਆਂ ਦੇ ਵਿਸ਼ਿਆਂ ਵਿੱਚ। ਅੰਤ ਨੂੰ ਸਾਧ ਸੰਗਤ ਜੀ ਇਹ ਘਰ-ਬਾਰ ਵੱਲੋਂ ਬੰਨ ਕਰਕੇ ਬਾਹਰ ਉਜਾੜ 'ਚ ਲੈ ਜਾਂਦੇ ਆ ਜਮਦੂਤ ਇਹਨਾਂ ਦੇ ਤਾਈਂ। ਘਰਾਂ 'ਚ ਨਹੀਂ ਰਹਿਣ ਦਿੰਦੇ ਲੋਕ ਵੀ।
ਲੈ ਜਾਂਦੇ ਹਨ, ਰਹਿਣ ਨਹੀਂ ਦਿੰਦੇ। ਬੰਦ ਹੈ ਕਰਵਾਰਾ, ਇਹ ਬੱਝੇ ਰਹਿੰਦੇ ਹੈ ਘਰ ਸਰੀਰ 'ਚ ਤੇ ਬਾਹਰ ਇੰਦਰੀਆਂ ਵਿੱਚ।
ਜਾਗੋ ਜਾਗੋ ਸੂਤੇ ਹੋ,
ਹੇ ਸੁੱਤੇ ਹੋਏ ਅਗਿਆਨੀ ਹੋ, ਗਿਆਨ ਅਵਸਥਾ ਕਰਕੇ ਜਾਗ ਪਾਓ। ਜਾਗਣ ਵਾਲੇ ਜਿਹੜੇ ਮਹਾਂਪੁਰਖ ਸੰਤ ਹੈ, ਉਹਨਾਂ ਦੇ ਨਾਲ ਮਿਲ ਕਰਕੇ ਜਾਗ ਪਾਓ ਗਿਆਨ ਅਵਸਥਾ 'ਚ, ਅਵਿਦਿਆ ਰੂਪੀ ਨੀਂਦ ਸੁੱਤੇ ਹੋਏ ਹੋ।
ਚੱਲਿਆ ਵਣਜਾਰਾ।
ਇਹ ਜੀਵ ਰੂਪੀ ਬੰਜਾਰਾ ਸੰਸਾਰ ਤੋਂ ਤੁਰ ਚੱਲਿਆ ਹੈ ਹੁਣ, ਸੋ ਸੋ ਕਰਮਾਂ ਰੂਪੀ ਬੰਦ ਕਰਕੇ।
ਰਹਾਉ ਨੀਤ ਨੀਤ ਘਰ ਬਾਂਧੀਐ,
ਇਹ ਭਾਈ ਕੀ ਘਰ ਵਾਰ ਬੰਨਣ 'ਚ ਫਸੇ ਪਏ ਹੋ, ਨਿਤ ਨਿਤ ਘਰ ਬੰਨ ਲਈਏ।
ਜੇ ਰਹਿਣਾ ਹੋਈ,
ਜੇ ਆਪਾਂ ਦੁਨੀਆ 'ਚ ਰਹਿਣਾ ਹੋਵੇ ਤਾਂ ਰੋਜ਼ ਹੀ ਘਰ ਭਾਵੇਂ ਨਵੇਂ ਬੰਨ ਕੇ ਰਹੀਏ, ਪੁਰਾਣੇ ਘਰ 'ਚ ਰਹੀਏ ਨਾ, ਜਿਸ 'ਚ ਰਾਤ ਕੱਟ ਲਈਏ। ਇਹੋ ਜਿਹੇ ਆਪਣੇ ਆਪ ਨੂੰ ਚੰਗੇ ਹੁਸ਼ਿਆਰ ਕਹਾ ਲਈਏ। ਨੀਤ ਨੀਤ ਘਰ ਬੰਨ੍ਹੀਏ, ਨਿਤਾ ਪਰਤੀਏ ਦੁਨੀਆ 'ਚ ਨਿਤ ਰਹਿਣਾ ਹੋਵੇ ਜੇ ਘਰ ਬੰਨਣਾ ਕਰੀਏ।
ਜੇ ਰਹਿਣਾ ਹੋਈ,
ਜੇ ਭਾਈ ਪਰ ਰਹਿਣਾ ਹੋਵੇ, ਰਹਿਣਾ ਤਾਂ ਹੈ ਹੀ ਨਹੀਂ ਕਿਸੇ ਨੇ, ਸਾਰਿਆਂ ਨੂੰ ਚਲੇ ਜਾਣਾ ਹੈ। ਇਹ ਨਿਤ ਸੰਸਾਰ ਨੂੰ ਮੰਨ ਕੇ ਨਿਤ ਭਾਵੇਂ ਘਰ ਬੰਨ ਲਈਏ, ਜੇ ਪਰ ਰਹਿਣਾ ਹੋਵੇ ਤਾਂ
ਪਿੰਡ ਪਵੈ ਜੀਉ ਚੱਲਸੀ।
ਇਹ ਪਿੰਡ ਸਰੀਰ ਇੱਥੇ ਹੀ ਪੈ ਜਾਏਗਾ, ਡਿੱਗ ਪਵੇਗਾ ਤੇ ਜੀਵ ਆਤਮਾ ਇਹਦੇ ਵਿੱਚੋਂ ਨਿਕਲ ਕੇ ਚਲਿਆ ਜਾਏਗਾ।
ਜੇ ਜਾਣੈ ਕੋਈ,
ਜੇ ਕੋਈ ਇਸ ਗੱਲ ਨੂੰ ਪ੍ਰੇਮੀ ਜਾਣ ਲਵੇ, ਉਹ ਵਿਰਾਗ ਧਾਰ ਲਵੇ।
ਉਹੀ ਉਹੀ ਕਿਆ ਕਰੋ,
ਇਹ ਸਿਆਪਾ ਕਰਦੀਆਂ ਸੀ ਮਾਈਆਂ, ਓਏ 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 ਇਸ ਤਰ੍ਹਾਂ ਕਰਦੀਆਂ ਹਨ। ਤਾਂ ਹਜ਼ੂਰ ਕਹਿੰਦੇ ਹਨ, ਉਹੀ ਉਹੀ ਕਿਆ ਕਰੋ, ਉਹੀ ਪਰਮੇਸ਼ਰ ਪਿੱਛੇ ਸੀ, ਉਹੀ ਹੁਣ ਹੈ ਪਰਮੇਸ਼ਰ, ਇਹ ਕੀ ਤੁਸੀਂ ਕਰਦੀਆਂ ਹੋ?
ਹੈ ਹੋਸੀ ਸੋਈ।
ਅੱਗੇ ਨੂੰ ਵੀ ਉਹ ਪਰਮੇਸ਼ਰ ਉਹੀ ਪਿੱਛੇ ਸੀ, ਉਹੀ ਪਿੱਛੇ ਸੀ, ਉਹੀ ਹੁਣ ਹੈ ਤੇ ਉਹੀ ਹੋਸੀ ਸੋਈ, ਅੱਗੇ ਨੂੰ ਹੋਵੇਗਾ ਸੋ ਪਰਮੇਸ਼ਰ।
ਤੁਮ ਰੋਵੋਗੇ ਉਸ ਨੂੰ,
ਉਹ ਪਰਮੇਸ਼ਰ ਦਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ ਹੈ। ਤੁਸੀਂ ਓਏ ਓਏ ਕਿਉਂ ਕਰਦੀਆਂ ਹੋ?
ਤੁਮ ਰੋਵੋਗੇ ਉਸ ਨੂੰ,
ਇਹ ਭਾਈ ਤੁਸੀਂ ਉਸ ਬੰਦੇ ਨੂੰ ਰੋਵੋਗੇ ਵੀ ਜਿਹੜਾ ਮਰ ਗਿਆ ਹੈ।
ਤੁਮ ਕੋ ਕੌਣ ਰੋਈ।
ਜਦੋਂ ਸਾਰੇ ਹੀ ਮਰ ਗਏ, ਤੁਹਾਡੇ ਰੋਣ ਵਾਲਾ ਕੋਈ ਨਾ ਰਿਹਾ, ਫਿਰ ਤੁਹਾਨੂੰ ਕੌਣ ਰੋਵੇਗਾ? ਕਈ ਮਾਈਆਂ ਕਹਿੰਦੀਆਂ ਇਹਦੇ ਭਾਈ ਚੱਲ ਕੇ ਮਕਾਨ ਚਲੇ, ਕਹਿਣਗੇ ਇਹਨਾਂ ਦੇ ਕੋਈ ਰੋਣ ਵਾਲਾ ਹੈ ਨਹੀਂ ਸੀ। ਸੋ ਜਿਹੜਾ ਰੋਣਾ ਹੈ, ਸਿਆਪੇ ਕਰਨੇ ਹੈ, ਇਹ ਜਮ ਦੇ ਅੱਗੇ ਕਵਾਇਦ ਕਰਨੀ ਹੈ ਅਤੇ ਇੱਕ ਇੱਕ ਜਿਹੜੀ ਛਿੱਟਣੀ ਹੈ ਮਰੇ ਤੋਂ ਮਗਰੋਂ, ਉਹ ਸਾਧ ਸੰਗਤ ਜੀ ਉਹਦੇ ਵਾਸਤੇ ਸਮੁੰਦਰ ਦੀ ਨਿਆਈ ਦੁਖਦਾਇਕ ਰੂਹ ਦੇ ਤਾਈਂ ਬੜਾ ਭਾਰੀ ਭਿਆਨਕ ਉਹ ਜਿਆਦੀ ਸਮੁੰਦਰੀ ਸਮੁੰਦਰ ਦਿਸਣ ਲੱਗ ਜਾਂਦਾ। ਇਸ ਕਰਕੇ ਭਾਣਾ ਮੰਨਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਤੁਹਾਨੂੰ ਕੌਣ ਰੋਵੇਗਾ ਜੋ ਸਾਰੇ ਹੀ ਮਰ ਗਏ।
ਧੰਦਾ ਪਿਟਿਓ ਭਾਈ ਹੋ,
ਹੇ ਭਰਾਵੋ, ਤੁਸੀਂ ਉਸ ਆਦਮੀ ਨਾਲ ਪਿਆਰ ਨਹੀਂ ਤੁਹਾਡਾ, ਤੁਸੀਂ ਤਾਂ ਧੰਦੇ ਨੂੰ ਪਿੱਟਦੇ ਹੋ, ਕਹਿੰਦੇ ਹੋ ਪਿੱਟੇ ਹੋ ਕਿ ਸਾਡਾ ਹਲ ਕੌਣ ਵਾਹੂਗਾ, ਸਾਡੀ ਦੁਕਾਨ ਕੌਣ ਕਰੂਗਾ, ਸਾਡਾ ਵਪਾਰ ਕੌਣ ਕਰੂਗਾ। ਇਹ ਧੰਦੇ ਦੇ ਵਾਸਤੇ ਪਿੱਟਦੇ ਹੈ ਭਰਾਵੋ।
ਤੁਮ ਕੂੜ ਕਮਾਵਹੁ,
ਇਹ ਤੁਸੀਂ ਕੂੜ ਝੂਠ ਦੀ ਕਮਾਈ ਕਰਦੇ ਹੋ।
ਉਹ ਨਾ ਸੁਣਈ ਕਤਹੀ।
ਉਹ ਜਿਹੜਾ ਸੀ ਵਾਸ਼ਨਾ ਬੱਧਾ ਖਬਰਾਂ ਕਿਹੜੀ ਜੂਨ 'ਚ ਜਾ ਪਿਆ, ਉਹ ਤਾਂ ਕਿਤੇ ਸੁਣਦਾ ਹੀ ਨਹੀਂ ਹੈ।
ਤੁਮ ਲੋਕ ਸੁਣਾਵਹੁ,
ਤੁਸੀਂ ਲੋਕਾਂ ਨੂੰ ਸੁਣਾਉਂਦੇ ਵੀ ਉਹਦੇ ਸਾਡਾ ਸੀ, ਅਸੀਂ ਉਹਨੂੰ ਰੋਂਦੇ ਹਾਂ। ਇਹ ਲੋਕਾਂ ਨੂੰ ਸੁਣਾ ਰਹੇ ਹੋ ਤੁਸੀਂ, ਉਹ ਤਾਂ ਕਰਮਾਂ ਦਾ ਮਾਰਿਆ ਖਬਰਾਂ ਕਿਹੜੀ ਜੂਨ 'ਚ ਜਾ ਪਿਆ ਹੈ, ਉਹ ਤਾਂ ਸੁਣਦਾ ਹੀ ਨਹੀਂ ਉੱਕਾ। ਤੁਸੀਂ ਲੋਕਾਂ ਨੂੰ ਸੁਣਾ ਕੇ ਦਿਖਾ ਰਹੇ ਹੋ ਕਿ ਸਾਡਾ ਅੰਦਰ ਬੜਾ ਭਾਰੀ ਸੋਗ ਆ, ਉਹਦਾ ਮੋਹ ਸੀ ਸਾਨੂੰ।
ਜਿਸ ਤੇ ਸੁੱਤਾ ਨਾਨਕਾ
ਜਿਸ ਵਾਹਿਗੁਰੂ ਵੱਲੋਂ ਇਹ ਅਗਿਆਨ ਕਰਕੇ ਸੁੱਤਾ ਹੋਇਆ ਜੀਵ, ਸਤਿਗੁਰੂ ਜੀ ਕਹਿੰਦੇ ਹਨ, ਜੇ ਉਹ ਗੁਰਾਂ ਦੀ ਕਿਰਪਾ ਦੁਆਰਾ ਗਿਆਨ ਦੀ ਅਵਸਥਾ ਬਖਸ਼ ਕਰਕੇ ਗਿਆਨ ਅਵਸਥਾ ਜਗਾ ਦੇਵੇ, ਨਾਮ ਦੀ ਲਿਵ ਲਾ ਕੇ, ਸੋ ਪਰਮੇਸ਼ਰ ਤਾਂ ਜਾਗ ਆਉਂਦੀ ਹੈ।
ਜਾਗ ਆਏ ਸੋਈ। ਜੇ ਘਰ ਬੂਝੈ ਆਪਣਾ,
ਜੇ ਘਰ ਆਪਣਾ ਪਰਲੋਕ ਨੂੰ ਸਮਝ ਲਵੇ ਕਿ ਮੈਂ ਇਸ ਦੁਨੀਆ 'ਚ ਨਹੀਂ ਰਹਿਣਾ, ਸੋ ਡੱਡਾ ਡੇਰਾ ਇਹ ਨਹੀਂ ਜਾਂ ਡੇਰਾ ਤੈਂ ਜਾਣ, ਉਹ ਡੇਰੇ ਕਾ ਸੰਜਮੋ ਗੁਰ ਕਾ ਸੋਧ ਪਛਾਨ। ਸੋ ਇਹ ਜੇ ਕਰਕੇ
ਜੇ ਘਰ ਬੂਝੈ ਆਪਣਾ,
ਜੇ ਘਰ ਸਰੂਪ ਰੂਪੀ ਆਪਣਾ ਬੁੱਝ ਲਵੇ, ਪਰਲੋਕ ਰੂਪੀ ਸੱਚਖੰਡ ਰੂਪ ਘਰ ਜੋ ਤੁਰਿਆ ਪਦ ਰੂਪ ਆਪਣਾ ਘਰ ਹੈ, ਬੁੱਝ ਲਵੇ, ਪੁੱਛ ਲਵੇ, ਗੁਰਾਂ ਤੋਂ ਸਮਝ ਲਵੇ, ਫਿਰ ਇਹਨੂੰ ਵਿਦਿਆ ਰੂਪੀ ਨੀਂਦ, ਮੌਤ ਰੂਪੀ ਨੀਂਦ ਨਹੀਂ ਕਦੇ ਵੀ ਹੋਵੇਗੀ।
ਤਾਂ ਨੀਂਦ ਨਾ ਹੋਈ। ਜੇ ਚੱਲਦਾ ਲੈ ਚੱਲਿਆ,
ਅੱਛਾ, ਤੁਸੀਂ ਭਾਈ ਸੰਗ੍ਰਹਿ ਕਰਨਾ ਚੰਗਾ ਸਮਝਦੇ ਹੋ। ਮਹਾਰਾਜ ਕਹਿੰਦੇ ਜੇ ਚੱਲਦਾ ਲੈ ਚੱਲਿਆ, ਤੁਹਾਡਾ ਜਿਹੜਾ ਪਿਤਾ ਸੀ, ਮਾਤਾ ਸੀ, ਭਰਾ ਸੀ, ਭਾਈ ਸੀ, ਜਦੋਂ ਇਹ ਸਰੀਰ ਵੱਲੋਂ ਚੱਲਦਾ ਹੋਇਆ ਮਰ ਗਿਆ, ਉਦੋਂ ਕੋ ਲੈ ਕੇ ਉਹ ਚੱਲਿਆ ਸੀ, ਕੋ ਰੁਪਇਆ ਦਮੜਾ ਖਰਚ ਲੈ ਕੇ ਚੱਲਿਆ ਸੀ,
ਕਿਛ ਸੰਪੈ ਨਾਲੇ,
ਕੋਈ ਹਾਥੀ, ਘੋੜੇ, ਭਬੂਤੀ, ਰੋਕੜੀ ਕੁਝ ਨਾਲ ਲੈ ਕੇ ਗਿਆ ਸੀ ਕਿ ਨਹੀਂ?
ਤਾ ਧਨ ਸੰਚੋ ਦੇਖ ਕੈ।
ਜਦੋਂ ਤੁਸੀਂ ਕਬੀਰ ਸਾਹਿਬ ਜੀ ਨੇ ਕਿਹਾ ਹੈ, ਕੌਡੀ ਕੌਡੀ ਜੋੜ ਕੇ ਜੋਰੇ ਲੱਖ ਕਰੋੜ, ਚਲਤੀ ਵਾਰ ਨਾ ਕਹਿ ਲਈ ਲੰਗੋਟੀ ਤੋਰ। ਚਲਦਿਆਂ ਵਕਤਾਂ ਜਿਹੜੇ ਪੋਠੋ ਆ, ਜਿਹੜੇ ਲੋਕ ਮਾਰਵਾੜੀਏ ਹੈ, ਇਹਨਾਂ ਦੇ ਸੋਨੇ ਦੀਆਂ ਤਾਰਾਂ ਦੀਆਂ ਤੜਾਗੀਆਂ ਪਾਈਆਂ ਹੁੰਦੀਆਂ ਕਈਆਂ ਦੇ, ਤੇ ਕਈਆਂ ਦੇ ਚਾਂਦੀ ਦੀਆਂ ਤੜਾਗੀਆਂ ਪਾਈਆਂ ਹੁੰਦੀਆਂ। ਜਦੋਂ ਮਰ ਜਾਂਦਾ ਹੈ ਨਾ, ਉਹਦੀ ਉਹ ਤੜਾਗੀ ਵੀ ਲਾਹ ਲੈਂਦੇ ਆ ਵੀ ਇਹ ਨਾਲ ਨਾ ਚਲੀ ਜਾਵੇ, ਸਾਡੇ ਕੰਮ ਆਊਗੀ। ਉਹਦਾ ਨਾਮ ਲੰਗੋਟੀ ਕਿਹਾ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ। ਹਾਂਜੀ,
ਕਿਛ ਸੰਪੈ ਨਾਲੇ।
ਜੇ ਕੁਛ ਉਹ ਮਾਇਆ ਲੈ ਕੇ ਚੱਲਿਆ ਹੋਵੇ
ਤਾ ਧਨ ਸੰਚੋ ਦੇਖ ਕੈ
ਤਾਂ ਭਾਈ ਤੁਸੀਂ ਧਨ ਇਕੱਠਾ ਕਰ ਲਓ ਦੇਖ ਕਰਕੇ।
ਬੂਝੋ
ਆ ਮਾਈਆਂ ਜਿਹੜੀਆਂ ਡੰਡੀਆਂ, ਲੌਂਗ, ਬੂਜਲੀਆਂ ਮਰੀ ਦੀਆਂ ਸਭ ਲਾਹ ਲੈਂਦੀਆਂ, ਰਹਿਣ ਨਹੀਂ ਦਿੰਦੀਆਂ ਕੋਈ ਵੀ। ਤੇ ਜੇ ਕਿਤੇ ਮੱਸਿਆ ਤੇ ਚਲੇ ਜਾਂ ਉੱਥੇ ਵੀ ਚੋਰ ਡਾਕੂ ਕੰਨ ਪਾੜ ਦਿੰਦੇ ਆ, ਨੱਕ ਵੱਢ ਦਿੰਦੇ ਆ।
ਤਾ ਧਨ ਸੰਚੋ ਦੇਖ ਕੈ
ਇਹ ਤਾਂ ਭਾਈ ਧਨ ਸੰਚੋ ਇਕੱਤਰ ਕਰੋ ਦੇਖ ਕਰਕੇ ਇਕੱਠਾ।
ਬੂਝੋ ਵਿਚਾਰੇ।
ਇਸ ਗੱਲ ਦੀ ਵਿਚਾਰ ਸਮਝ ਲਓ, ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ।
ਵਣਜ ਕਰੋ ਮਕਸੂਦ ਲੈਹੁ,
ਇਹ ਭਾਈ ਇਹੋ ਜਿਹਾ ਵਣਜ ਵਪਾਰ ਕਰੋ ਜਿਸ ਕਰਕੇ ਮਕਸੂਦ ਲਾਭ ਲਓ ਪਰਲੋਕ ਵਾਸਤੇ।
ਮਤ ਪਛੋਤਾਵਹੁ।
ਮਤ ਨਾ ਤੁਹਾਨੂੰ ਪਸ਼ਚਾਤਾਪ ਕਰਨਾ ਪਵੇ, ਫੇਰ ਨਾ ਪਛਤਾਵਾ ਕਰੋ ਤੁਸੀਂ ਇਸ ਕਰਕੇ।
ਔਗੁਣ ਛੋਡੋ ਗੁਣ ਕਰੋ,
ਜਿਹੜੇ ਔਗਣਾਂ ਵਾਲੇ ਸੁਭਾਅ ਹੈ, ਜੂਆ, ਚੋਰੀ, ਯਾਰੀ, ਠੱਗੀ, ਇਹ ਸਭ ਛੱਡ ਦਿਓ। ਸ਼ਰਾਬ ਪੀਣੀ, ਚੋਰੀਆਂ ਕਰਨੀਆਂ, ਭੈੜੇ ਕੰਮ ਕਰਨੇ, ਇਹਨੂੰ ਛੱਡ ਦਿਓ ਤੇ ਗੁਣ ਕਰੋ, ਗੁਣਾਂ ਨੂੰ ਧਾਰਨ ਕਰੋ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ।
ਐਸੇ ਤਤ ਪਰਾਵਹੁ।
ਇਹੋ ਜਿਹੇ ਭਾਈ ਤਤਪਰ ਹੋਵੋ, ਇਹੋ ਜਿਹੇ ਤਿਆਰ ਬਰ ਤਿਆਰ ਹੋ ਕੇ ਜੁੜਨਾ ਕਰੋ। ਇਸ ਪ੍ਰਕਾਰ ਤਤ ਸਰੂਪ ਨੂੰ ਪ੍ਰਾਵੋ ਨਾ ਪ੍ਰਾਪਤ ਕਰੋ ਸਿਧਾਂਤ ਨੂੰ।
ਧਰਮ ਭੂਮ ਸਤ ਬੀਜ ਕਰ,
ਇਹ ਧਰਮ ਭੂਮ ਸਤ ਬੀਜ ਕਰ, ਜਿਹੜਾ ਧਰਮ ਚਿੱਤ 'ਚ ਧਾਰਨ ਕਰਨਾ ਗੁਰਾਂ ਦਿੱਤਾ ਹੋਇਆ, ਤੱਦਾ ਧਰਮ ਧਰੇ ਧਰਮਾਂ ਪਰ ਗੁਣਕਾਰੀ ਮਨ ਧੀਰਾ, ਇਹ ਧਰਤੀ ਬਣਾਓ ਤੇ ਸੱਚਾ ਜੋ ਵਿਚਾਰ ਹੈ ਇਹਨੂੰ ਬੀਜ ਵਿੱਚ ਪਾਉਣਾ ਕਰੋ।
ਐਸੀ ਕਿਰਤ ਕਮਾਵਹੁ।
ਇਹ ਧਰਮ ਦੀ ਭੂਮੀ ਧਰਤੀ ਨੂੰ ਬਣਾ ਕਰਕੇ ਆਪਣੇ ਸਰੀਰ ਨੂੰ ਇਹਦੇ ਵਿੱਚ ਧਰਮੀ ਹੋਵੋ, ਗੁਰੂ ਸਾਹਿਬ ਦਿੱਤਾ ਹੋਇਆ ਧਰਮ ਧਾਰਨ ਕਰਕੇ ਸਤਨਾਮ ਦਾ ਬੀਜ ਕਰੋ, ਪਾਉਣਾ ਕਰੋ। ਸਤ ਰੂਪੀ ਜਿਹੜਾ ਸਤ ਬੋਲਣਾ ਹੈ, ਸਤ ਪ੍ਰਤੱਗੀ ਹੋਣਾ ਹੈ, ਇਹ ਬੀਜ ਪਾਉਣਾ ਕਰੋ।
ਐਸੀ ਕਿਰਤ ਕਮਾਵਹੁ।
ਅਹੀ ਜੀ ਇਹ ਭਾਈ ਖੇਤੀ ਕਮਾਉਣਾ ਕਰੋ।
ਤਾਂ ਵਾਪਾਰੀ ਜਾਣੀਐ,
ਤੇ ਵਪਾਰੀ ਵੀ ਤਾਂ ਤੁਸੀਂ ਜਾਣੇ ਜਾਓਗੇ ਤੇ ਕਿਸਾਨ ਵੀ ਤਾਂ ਹੀ ਜਾਣੇ ਜਾਓਗੇ।
ਲਾਹਾ ਲੈ ਜਾਵਹੁ।
ਜੇ ਕਰਕੇ ਲਾਹਾ ਭਾਈ ਪਰਲੋਕ ਨੂੰ ਲੈ ਕੇ ਇਸ ਪ੍ਰਕਾਰ ਦਾ ਚੱਲੋਗੇ।
ਕਰਮ ਹੋਵੈ ਸਤਿਗੁਰ ਮਿਲੈ,
ਜੇ ਚੰਗੇ ਕੀਤੇ ਹੋਏ ਨਿਸ਼ਕਾਮ ਕਰਮ ਹੋਣ ਤਾਂ ਇਸ ਪੂਰਬ ਦੇ ਪੁੰਨਾਂ ਦਾ ਪ੍ਰੇਰੇ ਹੋਏ ਈਸ਼ਵਰ ਦੀ ਇੱਛਾ ਦੁਆਰਾ ਸਤਿਗੁਰੂ ਸੱਚੇ ਪਾਤਸ਼ਾਹ ਦਾ ਮਿਲਾਪ ਹੋਵੇ।
ਬੂਝੈ ਵਿਚਾਰਾ।
ਫਿਰ ਸਤਿਗੁਰਾਂ ਦੇ ਪਾਸੋਂ ਅਧਿਕਾਰੀ ਬਣ ਕੇ ਸਤਿਗੁਰਾਂ ਦੀ ਪ੍ਰਸੰਨਤਾ ਕਰਕੇ ਇਹ ਬੂਝੇ ਪੁੱਛਣਾ ਕਰੇ ਆਤਮ ਸਤ ਸਤ ਦਾ ਵਿਚਾਰ।
ਨਾਮ ਵਖਾਣੈ ਸੁਣੇ ਨਾਮ,
ਸਤਿਗੁਰੂ ਸਾਹਿਬ ਉਪਦੇਸ਼ ਦਿੰਦੇ ਹਨ, ਹੇ ਭਾਈ ਨਾਮ ਦਾ ਹੀ ਵਿਖਿਆਨ ਕਰੇ, ਉਚਾਰਨ ਕਰੇ ਤੇ ਨਾਮ ਦਾ ਹੀ ਸਰਵਣ ਕਰੇ ਤੇ ਨਾਮ ਦਾ ਹੀ ਵਿਹਾਰ ਕਰੇ, ਜਪਣਾ ਜਪਾਉਣ ਰੂਪ।
ਨਾਮੇ ਵਿਵਹਾਰਾ।
ਜਿਉ ਲਾਹਾ ਤੋਟਾ ਤਿਵੈ।
ਜਿਸ ਪ੍ਰਕਾਰ ਭਾਈ ਨਾਮ ਦੇ ਜਪਣ ਕਰਕੇ ਲਾਭ ਹੈ ਨਾ ਮੁਕਤੀ ਦਾ ਤੇ ਆਤਮਾਨੰਦ ਦਾ, ਇਵੇਂ ਵਿਸ਼ਿਆਂ 'ਚ ਲੱਗਣੇ ਕਰਕੇ ਘਾਟਾ ਵੀ ਨਾਲ ਹੀ ਹੈ ਵਿਕਾਰਾਂ ਕਰਕੇ।
ਵਾਟ ਚਲਦੀ ਆਈ,
ਇਹ ਰਸਤਾ ਦੁਨੀਆ ਚੱਲਿਆ ਆਉਂਦਾ, ਜਿਹੜੇ ਮੰਦੇ ਕੰਮ ਕਰਨ ਵਾਲੇ ਉਹਨਾਂ ਨੂੰ ਘਾਟਾ ਹੀ ਘਾਟਾ ਹੈ, ਜਿਹੜੇ ਚੰਗਿਆਈ ਕਰਨ ਵਾਲੇ ਨੂੰ ਲਾਹਾ ਹੀ ਲਾਹਾ ਹੈ। ਇਹ ਰਸਤਾ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ।
ਜੋ ਤਿਸ ਭਾਵੈ ਨਾਨਕਾ
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ, ਸ੍ਰੀ Guru_Nanak_Dev ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਉਹਨਾਂ ਨੂੰ ਭਾਈ ਸਾਹਿਬ ਨਾਮ ਦੀ ਵਡਿਆਈ ਬਖਸ਼ ਦਿੰਦਾ।
ਸਾਈ ਵਡਿਆਈ।
ਜੋ ਤਿਸ ਵਾਹਿਗੁਰੂ ਨੂੰ ਭਾ ਜਾਂਦਾ ਉਹਨੂੰ ਆਹ ਜਿਹੜੀ ਵਡਿਆਈ ਹੈ ਨਾਮ ਦੀ, ਨਾਮ ਬਖਾਣੇ ਸੁਣੇ ਨਾਮ ਨਾਮੇ ਬਿਵਹਾਰਾ, ਇਹ ਵਡਿਆਈ ਬਖਸ਼ ਦਿੰਦਾ ਹੈ। ਤੇ ਜੋ ਤਿਸ ਵਾਹਿਗੁਰੂ ਨੂੰ ਭਾ ਜਾਂਦਾ ਹੈ ਉਹਨਾਂ ਨੂੰ ਆਪ ਦੇ ਸਰੂਪ ਦੀ ਪ੍ਰਾਪਤੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਨੂੰ ਵਡਿਆਈ ਬਖਸ਼ ਦਿੰਦਾ ਹੈ। ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਹੈ, ਜਿਨ੍ਹਾਂ ਨੂੰ ਵਡਿਆਈ ਭਾਉਂਦੀ ਹੈ ਮਹਾਰਾਜ ਨੂੰ ਦੇਣੀ, ਉਹ ਵਡਿਆਈ ਪ੍ਰਾਪਤ ਹੋ ਜਾਂਦੀ ਹੈ। ਜਿਹੜੇ ਮੰਦ ਕਰਮ ਕਰਦੇ ਉਹਨੂੰ ਛੁਟਿਆਈ ਮਿਲ ਜਾਂਦੀ ਹੈ। ਕਿਉਂ? ਜੋ ਤਿਸ ਪਰਮੇਸ਼ਰ ਨੂੰ ਭਾਉਂਦਾ ਉਹ ਨਿਆਂਕਾਰ ਹੈ, ਸੱਚਾ ਨਿਆਂ ਕਰੇਗਾ ਮਸੋਲਾ, ਉਹੀ ਜੀ ਵਡਿਆਈ ਬਖਸ਼ਦਾ ਆਪਣੀ ਇੱਛਾ ਅਨੁਸਾਰ।
ਕਰਮ ਹੋਵੈ ਸਤਿਗੁਰ ਮਿਲੈ ਬੂਝੈ ਵਿਚਾਰਾ। ਜਿਉ ਲਾਹਾ ਤੋਟਾ ਤਿਵੈ ਵਾਟ ਚਲਦੀ ਆਈ। ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ।
ਨਾਨਕਾ ਸਾਈ ਵਡਿਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਹਿਬ ਵਿੱਚ ਰਾਵੀ ਦੇ ਕਿਨਾਰੇ ਜਿੱਥੇ ਸ੍ਰੀ ਗੁਰੂ ਅੰਗਦ ਸਾਹਿਬ ਨੂੰ ਤਖਤ ਬਖਸ਼ਿਆ ਹੈ, ਇੱਥੇ ਬਿਰਾਜਮਾਨ ਹਨ। ਖੜ ਦਰਸ਼ਨੀ ਸੰਗਤਾਂ ਗੁਰੂ ਮਹਾਰਾਜ ਸਾਹਿਬ ਦੇ ਪਾਸ ਨਿਤ ਨਵੀਆਂ ਆਉਂਦੀਆਂ, ਦਰਸ਼ਨ ਕਰਦੀਆਂ ਹਨ, ਭਾਂਤ ਭਾਂਤ ਦੇ ਪ੍ਰਸ਼ਨ ਕਰਦੇ ਹੈ। ਉਹਨਾਂ ਦੇ ਉੱਤਰ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਕੇ ਬਖਸ਼ਦੇ ਹਨ।
ਆਸਾ ਮਹੱਲਾ ਪਹਿਲਾ। ਚਾਰੇ ਕੁੰਡਾ ਢੂੰਡੀਆ,
ਸਤਿਗੁਰੂ ਅੰਤਰਜਾਮੀ ਗਰੀਬ ਨਵਾਜ ਸੱਚੇ ਪਾਤਸ਼ਾਹ ਦੇ ਪਾਸ ਸਿੱਖਾਂ ਵੱਲੋਂ ਪ੍ਰਾਰਥਨਾ ਹੈ, ਹੇ ਗਰੀਬ ਨਵਾਜ ਸੱਚੇ ਪਾਤਸ਼ਾਹ, ਮੈਂ ਚਾਰੇ ਕੁੰਡਾਂ ਉੱਤਰ ਦੱਖਣ ਪੂਰਬ ਪੱਛਮ ਢੂੰਡੀਆਂ ਖੋਜੀਆਂ ਹਨ, ਭਾਲਣਾ ਕੀਤੀਆਂ ਹਨ।
ਕੋ ਨੀਵੀਂ ਮੈਂਡਾ,
ਮੈਂ ਮਹਾਰਾਜ ਆਪਣਾ ਬਣਾਉਣ ਵਾਸਤੇ ਬੜੇ ਯਤਨ ਕੀਤੇ ਹਨ। ਉਹ ਨੀਵੀਂ ਮੈਂਡਾ, ਕੋਈ ਵੀ ਨੀਵੀਂ ਨਹੀਂ ਹੈ, ਮੈਂਡਾ ਮੇਰਾ ਨੀਵੀਂ ਨਿਸ਼ਚੇ ਕਰਕੇ ਕੋਈ ਵੀ ਨਹੀਂ ਮਾਰਾ ਮੈਂਡਾ ਮੇਰਾ ਹੈ।
ਜੇ ਤੁਧ ਭਾਵੈ ਸਾਹਿਬਾ,
ਹੇ ਸਾਹਿਬ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਸਤਿਗੁਰੂ, ਜੇ ਆਪ ਨੂੰ ਭਾ ਜਾਵੇ,
ਤੂੰ ਮੈਂ ਹਉ ਤੈਂਡਾ,
ਤੂੰ ਸੱਚੇ ਪਾਤਸ਼ਾਹ ਮੇਰਾ ਹੈ ਮਾਲਕ, ਹਾਂ ਤੈਂਡਾ ਮੈਂ ਤੇਰਾ ਸੇਵਕ ਹਾਂ।
ਦਰ ਬੀਭਾ ਮੈਂ ਨੀਮ ਕੋ।
ਹੇ ਅੰਤਰਜਾਮੀ, ਦਰ ਬੀਬਾ ਨਾ ਦੂਸਰਾ ਦਰ ਮੈਂ ਮੇਰੇ ਤਾਈਂ ਨੀਮ ਨਿਸ਼ਚੇ ਕਰਕੇ ਨਹੀਂ ਹੈ ਕੋਈ ਵੀ।
ਕੈ ਕਰੀ ਸਲਾਮ,
ਇਹ ਕਿਹਦੇ ਅੱਗੇ ਜਾ ਕੇ ਮਹਾਰਾਜ ਮੈਂ ਸਲਾਮ ਕਰਾਂ, ਨਮਸਕਾਰ ਕਰਾਂ? ਇਸ ਕਰਕੇ ਆਪਦੇ ਦਰ 'ਚ ਹੀ ਸਾਧ ਸੰਗਤ ਆਪਦੇ ਦਰ ਵਿੱਚ ਹੀ ਸਲਾਮ ਕਰਨੀ ਬਣਦੀ, ਆਪ ਨੂੰ ਨਮਸਕਾਰ ਕਰਨੀ ਬਣਦੀ ਹੈ। ਹੋਰ ਕਿਹਦੇ ਅੱਗੇ ਦਰਗਾਹ ਦੇ, ਕਿਹਦੀ ਦਰਗਾਹ 'ਚ ਜਾ ਕੇ ਨਮਸਕਾਰ ਕਰੀਏ?
ਹਿੱਕੂ ਮੈਂਡਾ ਤੂੰ ਧਣੀ,
ਇੱਕੋ ਹੀ ਮਹਾਰਾਜ ਮੈਂਡਾ ਮੇਰਾ, ਤੂੰ ਧਣੀ ਮਾਲਕ ਹੈ ਇਹ ਪਰਮੇਸ਼ਰ।
ਸਾਚਾ ਮੁਖ ਨਾਮ।
ਆਪ ਦਾ ਜਿਹੜਾ ਨਾਮ ਹੈ ਸੱਚਾ, ਇਹ ਸਾਡੇ ਮੁਖ ਵਿੱਚ, ਇਹ ਹਿਰਦੇ 'ਚ ਹਰ ਵਕਤ ਵਸਿਆ ਰਹੇ।
ਰਹਾਉ ਸਿੱਧਾ ਸੇਵਨ ਸਿੱਧ ਪੀਰ।
ਲੋਕ ਜਿਹੜੇ ਹੈ ਸਿੱਧੀਆਂ ਵਾਸਤੇ, ਸਿੱਧਾਂ ਨੂੰ, ਪੀਰਾਂ ਨੂੰ, ਮੁਸਲਮਾਨਾਂ ਦੇ ਪੀਰ ਹੁੰਦੇ ਹਨ ਅਤੇ ਹਿੰਦੂਆਂ ਅੰਦਰ ਸਿੱਧ ਹਨ, 84 ਸਿੱਧ ਗੋਰਖਨਾਥ ਦੇ ਮੱਤ ਦੇ ਆਸਰੇ ਵਾਲੇ, ਉਹ ਸਿੱਧੀਆਂ ਰਿੱਧੀਆਂ ਵਾਸਤੇ ਸਿੱਧਾਂ ਨੂੰ ਤੇ ਪੀਰਾਂ ਨੂੰ ਸੇਵਨ ਕਰਦੇ ਆ ਜਾ ਜਾ ਕੇ ਲੋਕ।
ਮੰਗਹਿ ਰਿੱਧ ਸਿੱਧ,
ਉਹਨਾਂ ਸਿੱਧਾਂ ਦੇ ਪਾਸੋਂ ਕੋਈ ਕਹਿੰਦੇ ਰਿੱਧੀ ਮੇਰਾ ਅੰਨ ਨਾ ਜੀ ਤੋਟ ਆਵੇ, 5 ਦਿਨ ਤੱਕ 8 ਦਿਨ ਤੱਕ 5 ਸੇਰ ਲੈ ਕੇ ਅੰਨ ਜਿੰਨਾ ਖੁਸ਼ੀ ਖੁੱਲ੍ਹਾ ਵਰਤਾਈ ਜਾਵਾਂ ਤੋਟ ਨਾ ਆਵੇ, ਇਹਦਾ ਨਾਂ ਰਿੱਧੀ ਹੈ ਜਿਹੜਾ ਅੰਨ ਦਾ ਨਾਂ ਕਦੇ ਮੁੱਕਣਾ। ਅਤੇ ਸਿੱਧੀਆਂ ਗੁਪਤ ਪ੍ਰਗਟ ਹੋ ਕੇ ਬੈਠਣ, ਅਣਮਾ ਮਹਿਮਾ ਲਗਮਾ ਆਦਿਕ ਇਹਨਾਂ ਸਿੱਧੀਆਂ ਦੀ ਮੰਗ ਕਰਦੇ, ਇੱਛਾ ਕਰਦੇ ਹਨ ਕਈ।
ਮੈਂ ਇਕ ਨਾਮ ਨਾ ਵੀਸਰੈ।
ਇਹ ਮਹਾਰਾਜ ਅਸੀਂ ਸਿੱਧਾਂ ਦੀ ਸੇਵਾ ਨਹੀਂ ਕਰਨੀ ਪਸੰਦ ਕਰਦੇ, ਸਿੱਧੀਆਂ ਤੇ ਪੀਰਾਂ ਦੀ ਸਾਨੂੰ ਲੋੜ ਨਹੀਂ ਹੈ। ਅਸੀਂ ਰਿੱਧੀ ਸਿੱਧੀ ਦੇ ਭੁੱਖੇ ਨਹੀਂ, ਰਿੱਧ ਸਿੱਧ ਨਾਮੈ ਕੀ ਦਾਸੀ ਹੈ। ਇਸ ਕਰਕੇ ਸੱਚੇ ਪਾਤਸ਼ਾਹ ਅਸੀਂ ਤਾਂ ਇਹੋ ਮੰਗਦੇ ਹਾਂ,
ਮੈਂ ਇਕ ਨਾਮ ਨਾ ਵੀਸਰੈ,
ਸਾਡੇ ਤਾਂ ਹੀ ਮਹਾਰਾਜ ਇੱਕ ਆਪ ਦਾ ਅੰਮ੍ਰਿਤ ਨਾਮ ਕਦੇ ਭੁੱਲੇ ਨਾ, ਐਸੀ ਕਿਰਪਾ ਕਰੋ ਸਾਡੇ ਉੱਤੇ।
ਸਾਚੇ ਗੁਰ ਬੁੱਧ।
ਇਹ ਸੱਚੇ ਗੁਰੂ ਅਕਾਲ ਪੁਰਖ ਤਾਂ ਹੀ ਇਹ ਬੋਧ ਵਾਲੀ ਬੁੱਧੀ ਬਖਸ਼ੀ ਹੈ। ਹਰੇਕ ਨੂੰ ਇਹ ਬੁੱਧੀ ਨਹੀਂ ਪ੍ਰਾਪਤ ਹੁੰਦੀ, ਰਿੱਧੀਆਂ ਸਿੱਧੀਆਂ ਦੀ ਫਸੇ ਰਹਿੰਦੇ ਹਨ। ਰਿੱਧ ਸਿੱਧ ਅਵਰਾ ਸਾਧ ਹੈ।
ਜੋਗੀ ਭੋਗੀ ਕਾਪੜੀ,
ਜੋਗੀ ਜੋ ਕੰਨ ਪਾਤੇ ਗੋਰਖ ਮਤ ਦੇ ਆਸਰੇ ਰਹਿਣ ਵਾਲੇ ਅਵਲੰਬੀ ਹਨ ਅਤੇ ਭੋਗੀ ਰਾਜੇ ਜਿਹੜੇ ਲੋਕ ਹਨਗੇ, ਭੋਗਾਂ ਨੂੰ ਭੋਗਣ ਵਾਲੇ ਅਮੀਰ ਲੋਕ ਤੇ ਕਾਪੜੀ ਕੇਦਾਰਨਾਥ ਦੇ ਉੱਤੇ ਜਾਣ ਵਾਲੇ ਕਾਪੜੀਆ ਭੇਖ ਹੈ। ਸਾਰੇ ਬਸਤਰ ਗੇਰੀ ਰੰਗੇ ਪਾਏ ਹੁੰਦੇ ਹੈ, ਹੱਥਾਂ 'ਚ ਦਸਤਾਨੇ ਪਾਏ ਹੁੰਦੇ ਹੈ, ਪੈਰਾਂ 'ਚ ਵੀ ਜਰਾਬਾਂ ਪਾਈਆਂ ਹੁੰਦੀਆਂ, ਸਾਰਾ ਸਰੀਰ ਉਹਨਾਂ ਦਾ ਭਗਵੀਆਂ ਲੀੜਾਂ ਨਾਲ ਢਕਿਆ ਹੁੰਦਾ ਹੈ, ਅੱਖਾਂ ਅੱਗੇ ਵੀ ਗੁਬਾਰੇ ਲਾਏ ਹੁੰਦੇ ਹੈ। ਉਹ ਕਾਪੜੀ ਭੇਖ ਕਹਾਉਂਦੇ ਹੈ। ਉਹ ਕੇਦਾਰਨਾਥ ਜੀ ਸ਼ਿਵ ਜੀ ਜਿਸ ਵਕਤ ਭਸਮਾਗਤ ਦੈਂਤ ਨੇ ਸ਼ਿਵ ਜੀ ਦੇ ਪਾਸੋਂ ਕੜਾ ਲਿਆ ਸੀ, ਸ਼ਿਵ ਜੀ ਨੂੰ ਖੁਸ਼ ਹੋ ਕੇ ਕੜਾ ਦਿੱਤਾ ਸੀ। ਉਹ ਕੜਾ ਲੈ ਕੇ ਸ਼ਿਵ ਜੀ ਦੇ ਸਿਰ ਦੇ ਉੱਤੇ ਫੇਰਨ ਲੱਗਾ ਵੀ ਪਾਰਵਤੀ ਮੈਂ ਖੋਹ ਲਵਾਂ ਇਹਦੇ ਕੋਲੋਂ। ਉਸ ਵਕਤ ਸਾਧ ਸੰਗਤ ਜੀ ਸ਼ਿਵ ਜੀ ਜਿਉਂ ਭੱਜਾ ਵੀ ਮੈਨੂੰ ਭਸਮ ਨਾ ਕਰ ਦੇਵੇ, ਝੋਟੇ ਦਾ ਰੂਪ ਧਾਰ ਕੇ ਕੇਦਾਰਨਾਥ 'ਚ ਜਾ ਕੇ ਨਿਕਲਿਆ ਸੀ। ਉਸ ਤੀਰਥ ਦਾ ਨਾਮ ਕੇਦਾਰਨਾਥ ਹੈ। ਇਹ ਕਾਪੜੀਏ ਭੇਖ ਸ਼ਿਵ ਜੀ ਦੇ ਉਪਾਸ਼ਕ ਹੈ। ਉਹ ਕੇਦਾਰਨਾਥ ਦੇ ਉੱਤੇ ਜਾ ਕੇ ਉਹ ਸ਼ਿਵ ਜੀ ਜਿਸ ਵੇਲੇ ਝੋਟਾ ਬਣ ਕੇ ਨਿਕਲਿਆ ਸੀ, ਉਹਦਾ ਪੂਜਨ ਕਰਦੇ ਉਸ ਦਿਨ ਦੇ ਵਿੱਚ। ਇਸ ਪ੍ਰਕਾਰ ਇਹ ਕਾਪੜੀ ਭੇਖ ਹੈ। ਮਹਾਰਾਜ ਕਹਿੰਦੇ ਨੇ ਇਸ ਪ੍ਰਕਾਰ ਦੇ ਕਾਪੜੀ ਬਣਨਾ ਜਿਹੜਾ ਹੈ।
ਕਿਆ ਭਵਹਿ ਦਿਸੰਤਰ।
ਤੇ ਕਈ ਜੋਗੀ ਦਿਸ਼ਾ ਦੇ ਅੰਦਰ ਭਰਮਦੇ ਫਿਰਦੇ ਹੈ, ਨਵੇਂ ਖੰਡ ਕੀ ਭਿੱਖਿਆ ਮੰਗਦੇ ਫਿਰਦੇ ਹੈ। ਕੋਈ ਪੂਰਬ ਦਿਸ਼ਾ 'ਚ ਭਰਮਦੇ ਹੈ, ਕੋਈ ਪੱਛਮ ਦਿਸ਼ਾ 'ਚ ਭਰਮਦੇ ਹੈ, ਕੋਈ ਉੱਤਰ ਵਿੱਚ, ਕੋਈ ਦੱਖਣ ਵਿੱਚ। ਕੀ ਆ ਉਹਨਾਂ ਦਾ ਭਾਉਣਾ ਹੈ? ਭਵਨੇ ਕਰਕੇ ਦਿਸ਼ਾ ਜਿਹੜੀਆਂ ਇੰਦਰੀਆਂ ਹਨ, ਇੰਦਰੀਆਂ ਦੇ ਵਿਸ਼ਿਆਂ ਦੀ ਤਰਫ ਭਰਮਦੇ ਫਿਰਦੇ ਹੈ। ਦਿਸ਼ਾ ਜੋ ਅੰਤःਕਰਨ ਦੀਆਂ ਬਿਰਤੀਆਂ ਹਨਗੀਆਂ, ਇਹਨਾਂ ਦੇ ਪ੍ਰਮਾਣ ਪਰਜੇ ਨਿੰਦਰਾ ਸਿਮਰਤੀ ਵਿਕਲਪ ਆਦਿਕਾਂ ਦੇ ਵਿੱਚ ਭਰਮਾਏ ਹੋਏ ਭਰਮਦੇ ਹਨ। ਕਿਆ ਹੈ ਉਹਨਾਂ ਨੂੰ ਫਲ? ਕੁਝ ਨਹੀਂ ਹੈ।
ਗੁਰ ਕਾ ਸ਼ਬਦ ਨਾ ਚੀਨਹੀ।
ਜਿਹੜੇ ਪੁਰਸ਼ ਸਤਿਗੁਰੂ ਸੱਚੇ ਪਾਤਸ਼ਾਹ ਦਾ ਸ਼ਬਦ ਜੋ ਉਪਦੇਸ਼ ਹੈ ਅਕਾਲ ਪੁਰਖ ਦਾ, ਉਸ ਨੂੰ ਨਹੀਂ ਚੀਨਦੇ, ਜਾਣਦੇ ਹਨ, ਸਤ ਸਾਦੀ ਵਿਚਾਰ ਨੂੰ ਨਹੀਂ ਗ੍ਰਹਿਣ ਕਰਦੇ।
ਤਤ ਸਾਰ ਨਿਰੰਤਰ।
ਗੁਰਾਂ ਦਾ ਸ਼ਬਦ ਕੀ ਹੈ? ਤਤ ਸਰੂਪ ਜੋ ਪਰਮੇਸ਼ਰ ਹੈ, ਸਾਰੇ ਤਤ ਸਾਰ ਰੂਪ ਜੋ ਬ੍ਰਹਮ ਹੈ, ਸਾਰਿਆਂ ਚ ਤਤ ਗਿਆਨ ਸਰੂਪ ਜੋ ਹੈ, ਤੇ ਤਤ ਸਾਰ ਗਿਆਨ ਸਰੂਪ ਜਾਂ ਜੋ ਸਾਰ ਰੂਪ ਗਿਆਨ ਸਰੂਪ ਹੈ, ਨਿਰੰਤਰ ਇੱਕ ਰਸ ਉਸ ਸਰੂਪ ਨੂੰ ਨਹੀਂ ਜਾਣਦੇ ਹਨ, ਅੰਤਰੇ ਤੋਂ ਰਹਿਤ।
ਪੰਡਤ ਪਾਧੇ ਜੋਇਸੀ।
ਸੰਤ ਜਿਹੜੇ ਸ਼ਾਸਤਰ ਗਿਆਨੀ ਹਨ, ਵਿੱਦਿਆ ਪੜ੍ਹੇ ਹੋਏ ਪੰਡਤ ਹੋਣਗੇ, ਅਤੇ ਪਾਧੇ ਜੋ ਬੱਚਿਆਂ ਨੂੰ ਪੜ੍ਹਾਉਣ ਵਾਲੇ ਪਾਧੇ ਹੈ, ਅਤੇ ਪਾਧੇ ਪੱਧਤੀਆਂ ਦੱਸਣ ਵਾਲੇ, ਟਕਸਾਲਾਂ ਦੱਸਣ ਵਾਲੇ ਕਿ ਤੁਹਾਡੀ ਕੁਲ ਦੀ ਇਹ ਟਕਸਾਲ ਹੈ, ਤੁਹਾਡੀ ਕੁਲ ਦੀ ਇਹ ਟਕਸਾਲ ਹੈ। ਇਸ ਪ੍ਰਕਾਰ ਪਾਧੇ ਜੋ ਬੱਚਿਆਂ ਨੂੰ ਪੜ੍ਹਾਉਣ ਵਾਲੇ, ਪੱਧਤੀਆਂ ਦੱਸਣ ਵਾਲੇ। ਜੋਇਸੀ ਜੋਤਸ਼ੀ ਜਿਹੜੇ ਹਨਗੇ, ਸਮੇਂ ਦੀ ਗਿਆਤ ਨੂੰ ਦੱਸਣ ਵਾਲੇ ਵੀ ਹੁਣ ਮੀਂਹ ਪਵੇਗਾ, ਹੁਣ ਹਨੇਰੀ ਆਵੇਗੀ, ਤੂਫਾਨ ਆਵੇਗਾ, ਇਉਂ ਇਹ ਕਾਲ ਦੇ ਗਿਆਤੇ ਜਿਹੜੇ ਹਨਗੇ ਉਹ ਜੋਤਸ਼ੀ ਲੋਕ।
ਨਿਤ ਪੜ੍ਹੈ ਪੁਰਾਣਾ।
ਨਿਤਾ ਪ੍ਰਤੀ ਪੁਰਾਣਾ ਦੇ ਬਾਈ ਭਵਿੱਖਤ ਪੁਰਾਣ ਆਦਿਕਾਂ ਨੂੰ ਜੋਤਸ਼ੀ ਪੜ੍ਹਦੇ ਹਨਗੇ। ਪੰਡਤ ਲੋਕ ਹੋਰ ਪੁਰਾਣਾਂ ਦੇ ਤਾਈਂ ਪੜ੍ਹਦੇ ਹਨ। ਪਾਧੇ ਲੋਕ ਪੁਰਾਣਾ ਆਦਿਕਾਂ ਨੂੰ ਪੜ੍ਹ ਪੜ੍ਹ ਕੇ ਦੱਸਦੇ ਹਨ ਲੋਕਾਂ ਦੀਆਂ ਪੱਧਤੀਆਂ।
ਅੰਤਰ ਵਸਤ ਨਾ ਜਾਣਨੀ,
ਅੰਦਰ ਆਤਮ ਆਨੰਦ ਰੂਪੀ ਵਸਤੂ ਵਸਦੀ ਹੈ, ਉਸ ਨੂੰ ਜਾਣਦੇ ਹੀ ਨਹੀਂ ਹਨ ਕਈ ਜਿਹੜੇ ਅੰਦਰ ਵਸਤੂ ਹੈ ਉਹਨਾਂ ਦੇ, ਉਸ ਨੂੰ ਨਹੀਂ ਜਾਣਦੇ ਕੀ ਵਸਤੂ ਹੈ।
ਘਟ ਬ੍ਰਹਮ ਲੁਕਾਣਾ।
ਕਹਿੰਦੇ ਸਾਰਿਆਂ ਦੇ ਘਟ ਅੰਤঃਕਰਨ ਦੇ ਅੰਦਰ ਬ੍ਰਹਮ ਸਰੂਪ ਨੇ ਆਪਣੇ ਆਪ ਨੂੰ ਲੁਕਾਇਆ ਹੋਇਆ ਹੈ, ਗੁਪਤ ਕਰੀ ਬੈਠਾ ਹੈ।
ਇੱਕ ਤਪਸੀ ਬਨ ਮਹਿ ਤਪ ਕਰਹਿ,
ਇਸ ਪ੍ਰਕਾਰ ਉਹ ਭੇਦ ਤੋਂ ਰਹਿ ਜਾਣਦੇ ਨਹੀਂ ਹੈ ਸਰੂਪ ਦੇ ਤੱਤ ਨੂੰ। ਇੱਕ ਤਪਸੀ ਲੋਕ ਬਣਾਂ ਵਿੱਚ ਰਹਿੰਦੇ ਬਾਣ ਪ੍ਰਸਤੀ ਬਣ ਕੇ ਤਪੱਸਿਆ ਕਰਦੇ ਹਨ
ਨਿਤ ਤੀਰਥ ਵਾਸਾ।
ਅਤੇ ਇੱਕ ਤੀਰਥ ਯਾਤਰੂ ਹੋਣਗੇ, ਉਹ ਤੀਰਥਾਂ ਦੇ ਉੱਤੇ ਜਾ ਕੇ ਪ੍ਰਤੀ ਵਾਸਾ ਕਰਦੇ ਹਨ।
ਆਪ ਨਾ ਚੀਨਹਿ ਤਾਮਸੀ,
ਜੇ ਕੋਈ ਆ ਕੇ ਉਹਨਾਂ ਨੂੰ ਕਹੇ ਕਿ ਤੁਸੀਂ ਉਪਦੇਸ਼ ਦਿਓ ਤਾਂ ਉਸ ਵੇਲੇ ਕ੍ਰੋਧ ਧਾਰ ਲੈਂਦੇ। ਆਪਣੇ ਆਤਮਾ ਨੂੰ ਤਾਮਸੀ ਐਸੇ ਤਮੋਗੁਣੀ ਕ੍ਰੋਧੀ ਹੈ, ਸਰਾਪ ਦੇਣ ਤੱਕ ਜਾਂਦੇ ਹੈ। ਆਪਣੇ ਆਪ ਰੂਪ ਕਰਕੇ ਆਤਮਾ ਸਰੂਪ ਨਹੀਂ ਜਾਣਦੇ ਉਹ।
ਕਾਹੇ ਭਏ ਉਦਾਸਾ।
ਇਹ ਕਿਸ ਵਾਸਤੇ ਭਲਾ ਘਰ-ਬਾਰ ਛੱਡ ਕੇ ਉਦਾਸ ਹੋਏ ਸੀ? ਉਦਾਸ ਹੋਣ ਦਾ ਕੀ ਮਤਲਬ? ਜੇ ਤਮੋ ਗੁਣ ਨਹੀਂ ਛੱਡਿਆ, ਜੇ ਕ੍ਰੋਧ ਨਹੀਂ ਨਿਵਰਤ ਕੀਤਾ, ਕਾਹਦੇ ਵਾਸਤੇ ਉਦਾਸ ਹੋਏ ਸਨ? ਐਵੇਂ ਨਿਸਪਲੀ ਉਹਨਾਂ ਦਾ ਉਦਾਸ ਹੋਣਾ, ਘਰ-ਬਾਰ ਛੱਡਣਾ।
ਇੱਕ ਬਿੰਦ ਜਤਨ ਕਰ ਰਾਖ ਦੇ,
ਇੱਕ ਆਪਣੇ ਆਪ ਨੂੰ ਜਤੀ ਕਹਾਉਂਦੇ ਹੈ, ਯਤਨ ਕਰਕੇ ਠੰਡੀਆਂ ਚੀਜ਼ਾਂ, ਔਸ਼ਧੀਆਂ, ਧਨੀਆ ਆਦਿਕ ਵਰਤ ਵਰਤ ਕੇ ਉਹ ਇਸ ਪ੍ਰਕਾਰ ਬਿੰਦ ਰੱਖਣ ਦਾ ਯਤਨ ਕਰਦੇ, ਬ੍ਰਹਮਚਰਜ ਰੱਖਣ ਦਾ ਯਤਨ ਕਰਦੇ ਹਨ, ਪਰ ਅੰਦਰੋਂ ਸੰਕਲਪ ਨਹੀਂ ਮਰੇ।
ਤੇ ਜਤੀ ਕਹਾਵਹਿ।
ਜਿਸ ਤਰ੍ਹਾਂ ਬਚਨ ਮਹਾਰਾਜ ਸਾਹਿਬ ਨੇ ਕਿਹਾ ਹੈ ਕਿ ਜਤੀ ਸਦਾਵਾ ਜੁਗਤ ਨ ਜਾਣਾ ਛੱਡ ਵਹਿ ਘਰਵਾਰ। ਏਕਾ ਨਾਰੀ ਗ੍ਰਸਤੀ ਨੂੰ ਇੱਕ ਨਾਰੀ ਦੇ ਜਤੀ ਹੋਣਾ ਯੋਗ ਹੈ, ਪਰ ਨਾਰੀ ਕੀ ਭੈਣ ਵਖਾਣਾ। ਸੋ 8 ਪ੍ਰਕਾਰ ਦਾ ਬ੍ਰਹਮਚਰਜ ਰੱਖ ਨਹੀਂ ਸਕਦੇ ਤੇ ਉਹ ਲੋਕ ਆਪਣੇ ਆਪ ਨੂੰ ਕਹਾਵਤ ਹੀ ਹੈ ਕਿ ਅਸੀਂ ਜਤੀ ਹੈ, ਅੰਦਰੋਂ ਮਨ ਦਾ ਸੰਕਲਪ ਰੁਕਿਆ ਨਹੀਂ ਉਹਨਾਂ ਪੁਰਖਾਂ ਦਾ ਹੁੰਦਾ।
ਬਿਨ ਗੁਰ ਸ਼ਬਦ ਨਾ ਚੂਟਹੀ,
ਇਸ ਤਰ੍ਹਾਂ ਜਤੀ ਕਹਾ ਕੇ ਕੀ ਮੁਕਤ ਹੋ ਜਾਣਗੇ? ਬਿੰਦ ਰਾਖ ਜੇ ਤਰੀਏ ਭਾਈ, ਖੁਸਰੇ ਕਿਉਂ ਨਾ ਪਰਮਗਤ ਪਾਈ। ਖੁਸਰੇ ਦੀ ਜੂਨ ਨੂੰ ਪ੍ਰਾਪਤ ਹੋ ਜਾਣਗੇ, ਹੋਰ ਕੀ ਹੋ ਜੂ। ਮਹਾਰਾਜ ਦਸਮ ਪਾਤਸ਼ਾਹ ਲਿਖਿਆ, ਬਿੰਦ ਕੇ ਸਵਈਆ ਤਾਂ ਹੈ ਹੀਜ ਕੀ ਬਦਈਆ ਦੇਤ। ਜਿਹੜੇ ਬਿੰਦ ਨੂੰ ਸਾਧਣ ਵਾਲੇ ਹੈ ਉਹਨੂੰ ਖੁਸਰੇ ਦੀ ਵਡਿਆਈ ਮਹਾਰਾਜ ਦੇ ਦੂਗਾ, ਖੁਸਰੇ ਦੇ ਬਿੰਦ ਹੁੰਦੀ ਹੀ ਨਹੀਂ। ਇਸ ਪ੍ਰਕਾਰ ਦੀ ਹਾਲਤ ਹੋਵੇ ਕਿ ਹੋਰ ਕੀ ਫਲ ਮਿਲੇਗਾ?
ਬਿਨ ਗੁਰ ਸ਼ਬਦ ਨਾ,
ਜਿੰਨਾ ਚਿਰ ਜਪ ਸਤ ਨੂੰ ਕਾਇਮ ਨਹੀਂ ਰੱਖਦੇ, ਜੀਵਨ ਨੂੰ ਉੱਚਾ ਨਹੀਂ ਬਣਾਉਂਦੇ ਹਨ।
ਬਿਨ ਗੁਰ ਸ਼ਬਦ ਨਾ ਚੂਟਹੀ।
ਬਿਨਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ਬਦ ਤੋਂ ਛੁਟਕਾਰਾ ਮੁਕਤੀ ਨਹੀਂ ਹੋ ਸਕੇਗੀ।
ਭ੍ਰਮ ਆਵਹਿ ਜਾਵਹਿ,
ਇਹ ਜੂਨਾਂ ਦੇ ਵਿੱਚ ਭਰਮਦੇ ਹੋਏ ਆਉਣ ਜਾਣ, ਕਦੇ ਜੰਮ ਪਏ ਕਦੇ ਮਰ ਪਏ, ਹਰ ਦੀਆਂ ਟਿੰਡਾਂ ਵਾਂਗੂ ਭਰਮਦੇ ਰਹਿਣਗੇ ਆਉਣ ਜਾਣ ਵਿੱਚ।
ਇਕ ਗਿਰਹੀ ਸੇਵਕ ਸਾਧਕਾ,
ਇਹਨਾਂ ਸਾਰਿਆਂ ਨਾਲੋਂ ਗ੍ਰਸਤੀ ਚੰਗੇ ਹਨ, ਪਰ ਉਹ ਗ੍ਰਸਤੀ ਚੰਗੇ ਹੈ ਕਿ ਗ੍ਰਹੀ ਸੇਵਕ ਸਾਧਕਾ, ਜਿਹੜੇ ਗ੍ਰਸਤੀ ਸਾਧ ਸੰਗਤ ਦੀ ਸੇਵਾ ਕਰਨ ਵਾਲੇ ਹਨ, ਸੇਵਕ ਭਾਵ ਧਾਰਨ ਵਾਲੇ ਹੈ, ਸਾਧਕਾ ਸਾਧਨ ਕਰਨ ਵਾਲੇ ਹੈ, ਜਪ ਤਪ ਕਰਨ ਵਾਲੇ, ਬੰਦਗੀ ਕਰਨ ਵਾਲੇ ਹਨ।
ਗੁਰਮਤੀ ਲਾਗੇ।
ਅਤੇ ਗੁਰਮਤਿ ਵਿੱਚ ਜਿਹੜੇ ਜੁੜੇ ਹੋਏ ਆ ਉਹ ਗ੍ਰਸਤੀ ਚੰਗੇ ਹਨ ਇਹਨਾਂ ਸਾਰਿਆਂ ਭੇਖੀਆਂ ਨਾਲੋਂ। ਜਿਹੜੇ ਸਾਧਨ ਕਰਦੇ ਆ, ਭਜਨ ਕਰਦੇ ਆ, ਸੇਵਕ ਭਾਵ ਧਾਰ ਕੇ, ਗਰੀਬੀ ਧਾਰ ਕੇ ਸੇਵਾ ਕਰਦੇ ਆ, ਗੁਰਮਤਿ 'ਚ ਲੱਗੇ ਆ, ਗੁਰਮਤਿ ਨਾਮਦਾਨ ਇਸ਼ਨਾਨ ਵਿੱਚ ਜੁੜੇ ਹੋਏ ਹੈਗੇ ਦੱਸਦੇ ਹਨ।
ਨਾਮ ਦਾਨ ਇਸਨਾਨ ਦ੍ਰਿੜ,
ਜੋ ਨਾਮ ਜਪਦੇ ਅੰਮ੍ਰਿਤ ਵੇਲੇ ਉੱਠ ਕੇ ਤੇ ਧਰਮ ਦੀ ਕਿਰਤ ਕਰਕੇ ਵੰਡ ਕੇ ਖਾਂਦੇ ਆ, ਦਾਨ ਦਿੰਦੇ ਹੈ ਤੇ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਹੈ, ਇਹ ਦੋਨੋਂ ਚੀਜ਼ਾਂ ਕੀਤੀਆਂ ਜਿਨ੍ਹਾਂ ਨੇ ਕਦੇ ਨਾਮਦਾਨ ਇਸ਼ਨਾਨ ਤੋਂ ਵਾਂਝੇ ਨਹੀਂ ਰਹਿੰਦੇ ਜਿਹੜੇ, ਉਹ ਗ੍ਰਸਤੀ ਚੰਗੇ ਹਨ ਇਹਨਾਂ ਸਾਧਾਂ ਨਾਲੋਂ, ਸਾਧਕਾਂ ਨਾਲੋਂ।
ਹਰ ਭਗਤ ਸੋ ਜਾਗੇ।
ਹਰੀ ਦੀ ਭਗਤੀ ਵੀ ਜਿਹਨਾਂ ਦੇ ਚਿੱਤ ਜਾਗ ਪਏ ਹਨ, ਗਿਆਨ ਅਵਸਥਾ 'ਚ ਭਗਤੀ ਕਰਕੇ ਜਾਗ ਪਏ ਐ।
ਗੁਰ ਤੇ ਦਰ ਘਰ ਜਾਣੀਐ,
ਉਹ ਗ੍ਰਸਤੀ ਆਦਮੀ ਪਿਛਲੀਆਂ ਜੋਗੀਆਂ ਨਾਲੋਂ, ਭੋਗੀਆਂ ਨਾਲੋਂ, ਕਾਪੜੀਆਂ ਨਾਲੋਂ, ਪੰਡਤਾਂ ਨਾਲੋਂ, ਪਾਧਿਆਂ ਨਾਲੋਂ, ਜੋਤਸ਼ੀਆਂ ਨਾਲੋਂ, ਤਪਸੀਆਂ ਨਾਲੋਂ, ਬਾਣਪ੍ਰਸਤੀਆਂ ਨਾਲੋਂ, ਤੀਰਥ 'ਚ ਵਸਣ ਵਾਲਿਆਂ ਨਾਲੋਂ, ਸਾਰਿਆਂ ਨਾਲੋਂ ਗੁਰਾਂ ਦੁਆਰਾ ਉਹਨਾਂ ਦਰਸ ਸੰਗਤ ਦੁਆਰਾ ਘਰ ਸਰੂਪ ਨੂੰ ਜਾਣੀਆਂ ਜਾਣਨਾ ਕੀਤਾ ਹੈ।
ਸੋ ਜਾਏ ਸਿਆਣ,
ਹੋਰ ਵੀ ਜਿਹੜੇ ਪੁਰਸ਼ ਗੁਰੂ ਸਾਹਿਬ ਦੁਆਰਾ ਦਰ ਗਿਆਨ ਦੇ ਤਾਈਂ, ਘਰ ਸਰੂਪ ਦੇ ਤਾਈਂ ਜਾਣੀਆਂ ਜਾਣੀਦੇ ਜਾਣ ਲੈਂਦੇ ਐ, ਜਾਣੀਦਾ ਹੈ।
ਸੋ ਜਾਏ ਸਿਆਣ।
ਉਹ ਹੀ ਭਾਈ ਦਰਗਾਹ ਦੀ ਜਗ੍ਹਾ 'ਚ ਜਾ ਕੇ ਸਿਆਣੇ ਜਾਣਗੇ ਕਿ ਇਹ ਮੁਕਤ ਪੁਰਖ ਹੈ। ਉਹ ਹੀ ਜਾ ਸੱਚਖੰਡ ਰੂਪੀ ਸਰੂਪ ਨੂੰ ਸਿਆਣ ਲੈਣਗੇ, ਸੋ ਤੁਰਿਆ ਪਦ ਰੂਪੀ ਜਗ੍ਹਾ ਵਿੱਚ ਸਿਆਣੇ ਜਾਣਗੇ।
ਨਾਨਕ ਨਾਮ ਨਾ ਵੀਸਰੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚੇ ਪਾਤਸ਼ਾਹ ਨਾਮ ਨਾ ਭਾਈ ਕਦੇ ਵੀ ਵਿਸਰੇ ਭੁੱਲੇ।
ਸਾਚੇ ਮਨ ਮਾਨੈ।
ਇਹ ਸੱਚੇ ਪਾਤਸ਼ਾਹ ਦੇ ਜੀ ਮਨ ਜਿਹਦਾ ਮੰਨ ਜਾਵੇ ਉਹ ਸਰੂਪ ਦੀ ਪ੍ਰਾਪਤੀ ਵਾਲੇ ਹੋ ਜਾਂਦੇ ਹਨ। ਸੱਚੇ ਦਾ ਮਨ ਨਾਮ ਕਰਕੇ ਹੀ ਮੰਨਦਾ ਭਾਈ। ਜਿਨ੍ਹਾਂ ਦਾ ਮਨ ਸੱਚੇ 'ਚ ਮੰਨਣ 'ਚ ਲੱਗਾ ਹੋਇਆ ਹੈ ਉਹ ਨਾਮ ਨਹੀਂ ਉਹਨਾਂ ਨੂੰ ਭੁੱਲਦਾ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੈ ਇਸ ਪ੍ਰਕਾਰ ਸੱਚੇ ਦੇ ਮਨ ਸਿਰੋਮਣੀ ਗੁਰਾਂ ਦੇ ਮੰਤਰ ਕਰਕੇ ਉਹਨਾਂ ਦਾ ਮਨ ਮੰਨ ਜਾਂਦਾ ਸੱਚ ਸਰੂਪ ਵਿੱਚ। ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰਿ ਜਾਣਿਆ।